ਅੱਜ ਬੜੀ ਖਾਸ ਵੀਡੀਓ ਉਹਨਾਂ ਲੋਕਾਂ ਦੇ ਵਾਸਤੇ ਆ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਸੋਚੀ ਜਾਂਦੇ ਆ, ਪਰ ਮੇਰੇ ਪਿੱਛੇ ਇਹ ਸੋਚ ਹੁਣ ਘਰਾਂ ਤੋਂ ਉੱਪਰ ਆ ਗਈ ਹੈ ਤੇ ਸੋਸ਼ਲ ਮੀਡੀਆ ਤੋਂ ਬਾਹਰ ਆ ਗਈ ਹੈ। ਤੁਸੀਂ ਮੇਰੇ ਪਿੱਛੇ ਉਹ ਘਰ ਦੇਖ ਸਕਦੇ ਹੋ, ਲੈਂਟਰ ਪਿਆ ਹੋਇਆ ਆ ਤੇ ਇਹ ਲੈਂਟਰ ਦੀ ਪੁਰਾਣੀ ਤਸਵੀਰ ਤੇ ਇੱਕ ਵਾਰ ਨਜ਼ਰ ਮਾਰ ਲਵੋ। ਇਹ ਉਸ ਵੇਲੇ ਦਾ ਤਸਵੀਰ ਹੈ ਜਦੋਂ ਕਿ ਇਸ ਘਰ ਦੇ ਹਾਲਾਤ ਥੋੜੇ ਜਿਹੇ ਪਤਲੇ ਹੋਏ ਹੋਏ ਸੀ, ਪਰ ਇਹਨਾਂ ਵੀਰਾਂ ਦੀ ਮਦਦ ਦੇ ਨਾਲ, ਇੱਕ ਇਹਨਾਂ ਦੀ ਸੋਚ ਦੇ ਨਾਲ ਇੱਥੇ ਘਰ ਦੇ ਵਿੱਚ ਇਕੱਲਾ ਲੈਂਟਰ ਹੀ ਨਹੀਂ, ਪੂਰਾ ਘਰ ਨਵਾਂ ਪੈ ਗਿਆ ਆ। ਖੜੇ ਆ ਪਿੰਡ ਮੋਹੀ ਦੇ ਵਿੱਚ, ਜਿੱਥੇ ਇਹਨਾਂ ਸਾਰਿਆਂ ਦੀ ਬਦੌਲਤ, ਖਾਸ ਕਰਕੇ ਕਿਉਂਕਿ ਮੇਰੇ ਅਜ਼ੀਜ਼ ਵਾ ਹਰਦੇਵ ਵੀਰ ਹੋਣੀ ਆ, ਜਿੱਥੇ ਉਹ ਫਿਟਨੈਸ ਕੋਚ ਵੀ ਨੇ, ਤੇ ਉੱਥੇ ਹੀ ਇਹ ਸਾਰੇ ਪਿੰਡ ਵਾਲਿਆਂ ਦੇ ਸਾਥ ਦੇ ਨਾਲ ਤੇ ਨਾਲ ਐਨ ਆਰ ਆਈ ਵੀਰਾਂ ਦੀ ਮਦਦ ਦੇ ਨਾਲ ਇਹਨਾਂ ਨੇ ਇੱਕ ਘਰ ਦਾ ਸੁਪਨਾ ਜਿਹੜਾ ਹਰ ਕੋਈ ਲੈਂਦਾ ਹੈ ਉਹ ਪੂਰਾ ਹੀ ਕਰ ਦਿੱਤਾ ਆ। ਹੜ੍ਹਾਂ ਦੇ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਸਾਰਾ ਪੰਜਾਬ ਤਾਂ ਖੜਾ ਆ, ਪਰ ਇੱਥੇ ਜੇਕਰ ਅਸੀਂ ਆਪਣੇ ਪਿੰਡ ਵੀ ਸੰਭਾਲ ਲਈਏ ਨਾ, ਤਾਂ ਸ਼ਾਇਦ ਕਿਸੇ ਦੇ ਸੁਪਨੇ ਮਰਨੋਂ ਬਚ ਸਕਦੇ ਆ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਵੀਰੇ ਨਾਲ ਹੀ ਗੱਲ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਇਹ ਜਿਹੜੀ ਤਸਵੀਰ ਆ, ਇਹ ਸ਼ਾਇਦ ਬੜੀ ਬਾਕਮਾਲ ਤਸਵੀਰ ਆ।
ਹਾਂਜੀ,
ਇਹ ਇਸ ਕਰਕੇ ਹੈ ਕਿਉਂਕਿ ਅਸੀਂ ਸਿਰਫ ਆਪਣੀ ਘਰ ਦੇ ਰੋਜ਼, ਜੇਕਰ ਕਿਸੇ ਦੀ ਲੱਖ ਰੁਪਏ ਤਨਖਾਹ ਵੀ ਹੈ ਨਾ, ਤਾਂ ਉਹ ਵੀ ਕਹਿੰਦਾ ਮੇਰਾ ਜਿਹੜਾ ਘਰ ਦਾ ਗੁਜ਼ਾਰਾ ਔਖਾ ਹੁੰਦਾ ਪਿਆ, ਤੇ ਜਿਹੜੀ ਪੰਜ ਹਜ਼ਾਰ ਉਹਨਾਂ ਦਾ ਕਹਿਣਾ ਹੀ ਕੀ ਹੈ। ਪਰ ਇਸ ਘਰ ਦੀ ਪੁਰਾਣੀ ਤਸਵੀਰ ਤੇ ਇਸ ਤਸਵੀਰ ਨੂੰ ਬਦਲਣ ਦੇ ਪਿੱਛੇ ਕਹਾਣੀ ਕੀ ਹੈ?
ਇਹਦੇ ਪਿੱਛੇ ਕਹਾਣੀ ਇਹੀ ਹੈ ਜੀ, ਅਸੀਂ ਮੇਰੇ ਸਾਰੇ ਭਰਾ ਖੜੇ ਨੇ, ਸਾਡੇ ਵੱਡੇ ਛੋਟੇ ਵੀਰ ਨੇ ਸਾਡੇ ਨਾਲ। ਅਸੀਂ ਸਾਡੀਆਂ ਗਲੀਆਂ ਨਾਲੀਆਂ ਦਾ ਬਹੁਤ ਮਾੜਾ ਹਾਲ ਸੀ ਤੇ ਅਸੀਂ ਉਹਨਾਂ ਦਾ ਜਿੰਨਾ ਕੁ ਜੋਗੇ ਸੀਗੇ ਰਲ ਮਿਲ ਕੇ ਸਾਫ਼ ਸਫਾਈ ਦਾ ਕੰਮ ਸ਼ੁਰੂ ਕੀਤਾ, ਤੇ ਉਹਦੇ ਵਿੱਚੋਂ ਨਿਕਲ ਕੇ ਬਾਹਰ ਆਇਆ ਵੀ ਸਾਡੇ ਹੀ ਆਸ-ਪਾਸ ਇੱਕ ਭਰਾ ਵਾ, ਉਹ ਤਰਪਾਲ ਪਾ ਕੇ ਬੈਠਾ ਹੈ ਨਾ ਘਰ ਦੇ ਵਿੱਚ। ਤੇ ਫਿਰ ਮੈਂ ਆਪਣੇ ਸਾਰੇ ਭਰਾਵਾਂ ਦੇ ਨਾਲ ਰਲ ਮਿਲ ਕੇ ਇਹ ਗੱਲ ਕੀਤੀ ਵੀ ਯਾਰ ਗਲੀਆਂ ਨਾਲੀਆਂ ਦਾ ਕੰਮ ਬਾਅਦ ਚ ਹੋ ਜੂ, ਪਹਿਲਾਂ ਭਰਾ ਵੱਲ ਹੀ ਦੇਖਿਆ ਜਾਵੇ। ਤੇ ਫਿਰ ਮੇਰੇ ਐਨ ਆਰ ਆਈ ਭਰਾ, ਉਹਨਾਂ ਦੀ ਹੈਲਪ ਦੇ ਨਾਲ, ਸਾਰਿਆਂ ਦੀ ਭਰਾਵਾਂ ਦੀ ਹੈਲਪ ਦੇ ਨਾਲ ਤੇ ਪਿੰਡ ਦੇ ਵਿੱਚੋਂ ਜੋ ਸਹਿਯੋਗ ਹੋਇਆ, ਸਾਰੇ ਭਰਾਵਾਂ ਦੀ ਮਦਦ ਦੇ ਨਾਲ ਅੱਜ ਅਸੀਂ ਇਹ ਸਿੱਟੇ ਤੇ ਪਹੁੰਚੇ ਹੋਏ ਹਾਂ। ਤੇ ਬਸ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਕੰਮ ਕੀਤਾ ਜੀ।
ਅੱਛਾ, ਇੱਕ ਲੋਕ ਬੜੇ ਡਰਦੇ ਆ ਕਿ ਯਾਰ ਮਦਦ ਕਰਾਂਗੇ ਤਾਂ ਮੈਂ ਤਾਂ ਪੱਲਿਓਂ ਹਜ਼ਾਰ ਦੋ ਹਜ਼ਾਰ ਹੀ ਦਊਂਗਾ, ਪਰ ਕੰਮ ਲੱਖਾਂ ਦਾ ਹੋ ਜਾਣਾ ਆ, ਹੋਣਾ ਨਹੀਂਗਾ। ਇਹ ਫਿਰ ਬਈ ਕੰਮ ਕਿਵੇਂ ਨੇਪਰੇ ਚੜਿਆ?
ਜਿੱਦਣ ਅਸੀਂ ਸ਼ੁਰੂ ਕੀਤਾ ਜੀ, ਸਾਡੇ ਕੋਲੇ ਸਿਰਫ ਮੋਢੇ ਨਾਲ ਮੋਢਾ ਜੋੜਿਆ ਹੋਇਆ ਸੀ ਭਰਾਵਾਂ ਦਾ, ਇੱਕ ਰੁਪਈਆ ਵੀ ਹੈ ਨਹੀਂ ਸੀ। ਤੇ ਬਸ ਜਦੋਂ ਅਸੀਂ ਕੋਈ ਵੀ ਚੰਗਾ ਕੰਮ ਕਰਨ ਤੁਰਦੇ ਹਾਂ, ਐਟੋਮੈਟਿਕਲੀ ਪਰਮਾਤਮਾ ਕਿਰਪਾ ਕਰਦਾ ਜੀ, ਤੇ ਕਾਫੀ ਪੈਸੇ ਲੱਗ ਹੀ ਜਾਂਦੇ ਆ, ਤੁਹਾਨੂੰ ਪਤਾ ਹਰ ਚੀਜ਼ ਮਹਿੰਗਾਈ ਆ, ਤੇ ਜਿੰਨੇ ਵੀ ਆਏ ਆ ਸਾਰਿਆਂ ਦੇ ਸਹਿਯੋਗ ਨਾਲ ਹੀ ਆਏ ਆ।
ਠੀਕ ਹੈ।
ਤੇ ਠੀਕ, ਹਾਂਜੀ,
ਜਦੋਂ ਤੁਸੀਂ ਇਸ ਮਤਲਬ ਤੁਹਾਡੇ ਦਿਮਾਗ 'ਚ ਵਿਜ਼ਨ ਤਿਆਰ ਹੋ ਗਿਆ ਸੀ ਕਿ ਇੱਕ ਤਰਪਾਲ ਪਾਈ ਹੋਈ ਹੈ ਘਰ ਦੇ ਵਿੱਚ, ਹਨਾ, ਪਹਿਲਾਂ ਤਾਂ ਉਹ ਦੱਸੋ ਵੀ ਉਹ ਤੁਹਾਨੂੰ ਕਿਵੇਂ ਪਤਾ ਲੱਗਿਆ, ਤੇ ਦੂਜੀ ਗੱਲ ਜਦੋਂ ਵਿਜ਼ਨ ਕ੍ਰੀਏਟ ਹੋ ਗਿਆ ਸੀਗਾ ਫਿਰ ਵੀ ਤਾਂ ਲੋਕਾਂ ਦੀ ਮਦਦ ਹੋ ਜਾਊਗੀ, ਫਿਰ ਇਹ ਕੰਮ ਚੱਲਿਆ ਕਿਵੇਂ?
ਹਾਂਜੀ, ਹਾਂਜੀ,
ਜੇ ਕਿਸੇ ਨੇ ਕਰਨਾ ਹੋਵੇ ਹੋਰ ਤੁਹਾਡੀ ਵੀਡੀਓ ਦੇਖ ਕੇ ਤਾਂ ਸਟੈਪ ਕੀ ਲਵੇ?
ਸਟੈਪ ਪਹਿਲਾਂ ਤਾਂ ਜੀ ਤੁਸੀਂ ਤੁਹਾਡੇ ਮਨ 'ਚ ਇਹ ਹੋਣਾ ਚਾਹੀਦਾ ਵੀ ਕਿਸੇ ਦਾ ਚੰਗਾ ਹੋ ਜਾਵੇ, ਫੇਰ ਹੀ ਚੰਗਾ ਹੋ ਸਕਦਾ। ਫਿਰ ਜਦੋਂ ਤੁਸੀਂ ਚੰਗਾ ਕਰਨ ਤੁਰਦੇ ਹੋ, ਆਟੋਮੈਟਿਕਲੀ ਤੁਹਾਡੇ ਨਾਲ ਚੰਗਾ ਕਰਨ ਵਾਲੇ ਹੈਗੇ ਨੇ ਜਿਹੜੇ ਚਾਹੁੰਦੇ ਨੇ ਵੀ ਤੁਹਾਡਾ ਪੈਸਾ ਉਹਨਾਂ ਦਾ ਸਹੀ ਜਗ੍ਹਾ ਤੇ ਲੱਗੇ। ਤੇ ਫਿਰ ਤੁਹਾਡਾ ਆਪਣਾ ਮਨ ਹੋਣਾ ਚਾਹੀਦਾ ਵੀ ਉਹਨਾਂ ਦਾ ਪੈਸਾ ਸਹੀ ਜਗ੍ਹਾ ਤੇ ਲਾ ਰਹੇ ਹੋ ਤੁਸੀਂ। ਤੇ ਜੇ ਤੁਹਾਡੇ ਮਨ ਦੇ ਵਿੱਚ ਇੱਛਾ ਹੈਗੀ ਆ ਕਿਸੇ ਦਾ ਚੰਗਾ ਕਰਨ ਦੀ, ਪਹਿਲਾਂ ਤੁਹਾਡਾ ਆਪਣਾ ਮਨ ਹੋਣਾ ਚਾਹੀਦਾ। ਤੁਹਾਡੇ ਨਾਲ ਜਿਹੜੇ ਚਾਰ ਭਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਉਹਨਾਂ ਦਾ ਮਨ ਹੋਣਾ ਚਾਹੀਦਾ ਵੀ ਅਸੀਂ ਕਿਸੇ ਦਾ ਚੰਗਾ ਕਰੀਏ। ਇਹ ਬਾਹਲੀ ਵੱਡੀ ਗੱਲ ਤਾਂ ਹੈ ਨਹੀਂ। ਸਾਡੇ ਕੋਲ ਇੱਕ ਰੁਪਈਆ ਰੁਪਏ ਹੈ ਨਹੀਂ ਸੀ ਜਿੱਦਣ ਮੈਂ ਸਾਰੇ ਭਰਾਵਾਂ ਦੇ ਨਾਲ ਸਲਾਹ ਕੀਤੀ ਆ, ਤੇ ਜਿੰਨੇ ਵੀ ਪੈਸੇ ਲੱਗੇ ਆ, ਸਾਰਿਆਂ ਦੇ ਰਲ ਮਿਲ ਕੇ ਲੱਗੇ ਆ ਜੀ।
ਠੀਕ ਹੈ, ਮੈਂ ਤੁਹਾਡੇ ਕੋਲ ਫੇਰ ਆਉਣਾ ਆ। ਹਾਂ, ਬੜੇ ਦੇਖੋ ਸਾਰਾ ਪਿੰਡ ਖੜਾ ਆ, ਜਿਹੜਾ ਕਿ ਜਵਾਨੀ ਵੀ ਖੜੀ ਆ ਤੇ ਹਰ ਉਮਰ ਖੜੀ ਆ। ਮੈਂ ਇੱਕ ਇੱਕ ਕਰਕੇ ਕੋਸ਼ਿਸ਼ ਕਰੂੰਗਾ ਕਿ ਕੁਝ ਕੁ ਵੀਰਾਂ ਦੇ ਨਾਲ ਗੱਲਬਾਤ ਕਰੂੰਗਾ, ਰੈਂਡਮਲੀ ਗੱਲ ਕਰਦੇ ਆ, ਕੁਝ ਮਤਲਬ ਅਹਿਸਾਸ ਜ਼ਮੀਨੀ ਪੱਧਰ ਤੇ ਹੋ ਜਾਊਗਾ ਵੀਰੇ ਨਾਲ। ਵੀਰੇ, ਕੀ ਨਾਮ ਆ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਜੀ, ਕੀ ਕਰਦੇ ਹੋ?
ਮੈਂ ਜੀ ਕੋਆਪਰੇਟਿਵ ਸੋਸਾਇਟੀ ਵਿੱਚ ਜੌਬ ਕਰਦਾ ਜੀ, ਪੈਂਡੀ।
ਜੌਬ ਕਰਦੇ ਹੋ?
ਹਾਂਜੀ।
ਮਤਲਬ ਜਿਹੜੇ ਪਰਸਨਲ ਜੌਬ ਦੇ ਪੈਸੇ ਮਿਲਦੇ ਹੁੰਦੇ ਆ, ਉਹਦੇ ਵਿੱਚੋਂ ਸਮਾਜ ਸੇਵਾ ਦੇ ਵਿੱਚ ਜਦੋਂ ਪੈਸੇ ਕੱਢੇ ਆ, ਕਿਵੇਂ ਦਾ ਅੰਦਰੋਂ ਦਿਲੋਂ ਕੀ ਫੀਲ ਹੁੰਦਾ ਪਿਆ?
ਪਹਿਲੇ ਦਿਨੋਂ ਵੀਰੇ ਅਮ, ਗੁਰੂ ਮਹਾਰਾਜ ਨੇ ਸਾਨੂੰ ਪਹਿਲਾਂ ਸਿੱਖਿਆ ਦਿੱਤੀ ਹੈ, ਦਸਵੰਧ ਕੱਢਣਾ ਆਪਣਾ ਜ਼ਰੂਰੀ ਆ। ਜੇ ਆਪਾਂ ਕਿਸੇ ਲਈ ਚੰਗਾ ਕਰਾਂਗੇ, ਮਹਾਰਾਜ ਆਪਣੇ ਲਈ ਦੁੱਗਣਾ ਕਰੂਗਾ। ਬਾਕੀ ਹਰਦੇਵ ਵੀਰੇ ਉਹਨਾਂ ਦੀ ਸੋਚ ਆ ਬਹੁਤ ਵਧੀਆ। ਤੇ ਇੱਕ ਵਾਰ ਮੈਂ ਹਰਦੇਵ ਵੀਰੇ ਨੇ ਜਦੋਂ ਘਰ ਪਾਉਣਾ ਸ਼ੁਰੂ ਕੀਤਾ, ਮੈਂ ਵੀਰੇ ਨੂੰ ਕਿਹਾ, ਵੀਰੇ ਵੀ ਘਰ ਤੁਸੀਂ ਬਾਹਰ ਪਾ ਲਓ ਰੋਡ ਤੇ। ਇਹਨਾਂ ਨੇ ਮੈਨੂੰ ਅਚਾਨਕ ਕਿਹਾ, ਕਹਿੰਦੇ ਨਹੀਂ ਯਾਰ, ਘਰ ਮੈਂ ਆਪਦੇ ਏਰੀਏ 'ਚ ਹੀ ਪਾਉਣਾ, ਜਿੱਥੇ ਮੈਂ ਜੰਮਿਆ ਪਲਿਆ, ਮੈਂ ਆਪਦੇ ਏਰੀਆ ਨੂੰ ਵਧੀਆ ਬਣਾਉਣਾ ਚਾਹੁੰਦਾ। ਤੇ ਮੈਨੂੰ ਵੀ ਵਧੀਆ ਲੱਗਿਆ ਵੀ ਪਰ ਵਧੀਆ ਸੋਚ ਆ। ਤੇ ਜਿੰਨੇ ਟੱਚ ਜਿੰਨੇ ਅਸੀਂ ਭਰਾ ਸਾਰੇ ਖੜੇ ਆ, ਇੱਕ ਦੂਜੇ ਨਾਲ ਵਧੀਆ ਦੁੱਖ ਦੇ ਸੁੱਖ ਦੇ ਖੜਦੇ ਆ। ਅਸੀਂ ਦੁੱਖ ਦਾ ਸੁੱਖ ਦਾ ਇੱਕ ਗਰੁੱਪ ਬਣਾਇਆ ਸੀ, ਉਹਦੇ ਵਿੱਚੋਂ ਅਸੀਂ ਕੰਮ ਸ਼ੁਰੂ ਕੀਤਾ। ਤੇ ਜਿੰਨੇ ਵੀ ਸਾਡੇ ਭਰਾ ਸੀ ਸਾਰਿਆਂ ਨੇ, ਜਿਵੇਂ ਮੈਂ ਹੁਣ ਕੁਛ ਦੇ ਨਾਂ ਲੈ ਦਿੰਦਾ ਹਨਾ, ਜਿਵੇਂ ਇਕਬਾਲ ਸਿੰਘ ਨੀਲੂ ਵੀਰਾ ਸੀ, ਉਹਨਾਂ ਨੇ ਸੀਮੈਂਟ ਦੀ, ਬਾਕੀ ਸਤਵੰਤਾਂ ਕਿ ਉਹਨਾਂ ਦਾ ਬੇਟਾ ਵੀਰੇ ਦਾ ਆੜੀਆ ਦਵਿੰਦਰ, ਉਹਨੇ ਸਹਿਯੋਗ ਕੀਤਾ, ਹਰਪ੍ਰੀਤ ਨੇ ਕੀਤਾ, ਤੇ ਹਿੰਮਤ ਮੋਹੀ ਆਪਣੇ ਹਨਾ, ਤੇ ਆਪਣੇ ਪ੍ਰੇਮ ਲਾਲੀ ਹੁਣੀ ਜਿਨ੍ਹਾਂ ਨੇ ਸੀਮੈਂਟ ਦੀ ਸਹਿਯੋਗ ਕੀਤੀ, ਬਾਕੀ ਜੀਵਨ ਹੁਣੀ ਵੀਰੇ ਸੀਰੇ ਹੁਣੀ, ਤੇ ਸਾਰੇ ਜਿੰਨੇ ਭਰਾ, ਮੈਂ ਕਈਆਂ ਦੇ ਨਾਂ ਨਹੀਂ ਜਾਣਦਾ, ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਕਰਤਾ। ਤੇ ਅੱਗੇ ਵੀ ਸੋਚਿਆ ਵਾ ਵੀ ਆਪਾਂ ਹੋਰ ਪਿੰਡ ਨੂੰ ਵੱਧ ਕੇ ਹਨਾ ਰਲ ਮਿਲ ਕੇ ਕਰੀਏ ਸਹਿਯੋਗ।
ਲੈਂਟਰ ਪੈਂਦਾ ਪਿਆ ਸੀ, ਤੁਸੀਂ ਕੋਠੇ ਤੇ ਖੜੇ ਸੀਗੇ। ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਅਰਜਨ ਸਿੰਘ ਹੈ ਜੀ।
ਅਰਜਨ ਜੀ, ਤੁਸੀਂ ਇਹ ਇੱਥੇ ਕਿਵੇਂ ਖੜੇ ਸੀ? ਕੋਈ ਸਹਿਯੋਗ ਚੱਲਦਾ ਪਿਆ ਕਿ ਇੱਥੇ ਕਰਦੇ ਨੇ?
ਸੰਯੋਗ ਚੱਲਦਾ ਰਿਹਾ ਜੀ।
ਸਹਿਯੋਗ ਚੱਲਦਾ ਪਿਆ। ਤੁਸੀਂ ਆਪ ਕੀ ਕਰਦੇ ਹੋ?
ਮੈਂ ਤਾਂ ਰਿਟਾਇਰ ਹੋਇਆ।
ਰਿਟਾਇਰ ਕਿਹੜੇ ਮਹਿਕਮੇ ਚੋਂ?
ਫੌਜ ਚੋਂ।
ਫੌਜ ਚੋਂ ਰਿਟਾਇਰ ਹੋਏ ਹੋ। ਤੇ ਫੌਜ ਦੇ ਵਿੱਚ ਤੇ ਜ਼ਮੀਨ ਦੇ ਵਿੱਚ ਜਿਹੜਾ ਚੀਜ਼ ਦੇਖਦੇ ਪਏ ਹੋ, ਕਿਵੇਂ ਦੇਖ ਕੇ ਦਿਲ ਨੂੰ ਲੱਗਦਾ?
ਬਹੁਤ ਵਧੀਆ ਜੀ, ਪੂਰੀ ਮਨ ਨੂੰ ਖੁਸ਼ੀ ਹੋ ਰਹੀ ਹੈ।
ਜਦੋਂ ਆਪਾਂ, ਕਿਉਂਕਿ ਨਾ ਪੰਜਾਬ ਦੀ ਜਦੋਂ ਮਿਲਟਰੀ ਹੁੰਦੀ ਹੈ, ਜਦੋਂ ਬਾਕੀ ਦੇਸ਼ ਦੇ ਨਾਲ ਖੜੀ ਹੁੰਦੀ ਹੈ, ਤਾਂ ਪੰਜਾਬ ਦੀ ਮਿਲਟਰੀ ਬੜੀ ਹਾਈਲਾਈਟ ਹੁੰਦੀ ਹੈ।
ਪੂਰੀ ਜੀ।
ਤੇ ਜਦੋਂ ਆਹ ਚੀਜ਼ਾਂ ਦੇਖਦੇ ਪਏ ਹੋ, ਕਿਉਂਕਿ ਇਹ ਵੀ ਇੱਕ ਲੜਾਈ ਆ।
ਹਾਂਜੀ, ਬਿਲਕੁਲ, ਇਹ ਲੜਾਈ ਹੋਈ ਆ ਬਈ ਲੜਾਈ ਦੇ ਹਿਸਾਬ ਨਾਲ ਹੀ ਆਪਣਾ ਚੱਲਦੇ ਆ ਅੱਗੇ।
ਹੂੰ ਠੀਕ ਹੈ। ਹਾਂ, ਬਾਕੀ ਦੇਖੋ ਹੋਰ ਵੀ ਵੀਰ ਹੁਣ ਖੜੇ ਆ, ਮੈਂ ਵੀਰੇ ਨਾਲ ਗੱਲ ਕਰਦਾ ਹਾਂ। ਵੀਰੇ, ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀਵਨ ਸਿੰਘ ਹੈ ਜੀ।
ਜੀਵਨ, ਕੀ ਕਰਦੇ ਹੋ?
ਮੇਰਾ ਨਾਮ ਅ, ਮੋਹੀ ਪਿੰਡ ਹੈ ਜੀ ਤੇ ਮਲਵਈ ਗਿੱਧੇ ਦਾ ਕੰਮ ਕਰਦਾ ਜੀ।
ਮਲਵਈ ਗਿੱਧੇ ਦਾ ਕੰਮ ਕਰਦੇ, ਕਿਆ ਬਾਤ ਹੈ। ਦੇਖੋ ਬਾਈ ਦੀ ਪੱਗ ਤੇ ਪਤਾ ਚੱਲਦਾ ਪਿਆ ਹੈ ਕਿ ਥੋੜਾ ਡਿਫਰੈਂਟ ਆ। ਤੇ ਬਾਈ ਇਹ ਸੋਚ ਦੇ ਨਾਲ ਕਿਵੇਂ ਮਿਲੇ ਤੇ ਕੀ ਸਹਿਯੋਗ ਨਾਲ?
ਇਹ ਦੇਖੋ ਜੀ।
ਮੇਨ ਸਿਹਰਾ ਸਾਡੇ ਹਰਦੇਵ ਨੂੰ ਜਾਂਦਾ ਜੀ, ਛੋਟਾ ਵੀਰ ਆ ਸਾਡਾ। ਤੇ ਇਹਨੇ ਇੱਕ ਦਿਨ ਫੋਨ ਕਾਲ ਕੀਤਾ ਵੀ ਆਪਾਂ ਕਿੱਦਾਂ ਦਾ ਗਰੁੱਪ ਬਣਾਈਏ ਜਿੱਦਾਂ ਦੇ, ਕਿਉਂਕਿ ਕੰਟੈਕਟ ਹੁਣ ਕੰਮਕਾਰ ਤੁਹਾਨੂੰ ਪਤਾ ਬਿਜੀ ਰਹਿੰਦੇ ਆ ਸਾਰੇ, ਕੰਟੈਕਟ ਹੋ ਨਹੀਂ ਪਾ ਰਹੇ ਕਿਸੇ ਨਾਲ ਜਲਦੀ, ਹਨਾ। ਮੈਂ ਵੀ ਨੇਰੇ ਆਉਣਾ, ਉਹ ਵੀ ਨੇਰੇ ਆਉਂਦਾ, ਅਲੱਗ-ਅਲੱਗ ਕੰਮ ਆ ਸਾਰਿਆਂ ਦੇ, ਹਨਾ। ਤੇ ਉਸ ਵਿਸ਼ੇ ਤੇ ਇੱਕ ਗਰੁੱਪ ਬਣਾਇਆ ਸੀ। ਗਰੁੱਪ ਬਣਾਉਣ ਦੇ ਜ਼ਰੀਏ ਸਾਰੇ ਮੁੰਡਿਆਂ ਦੀ ਸੋਚ ਰਲੀ, ਸੋਚ ਰਲੀ ਤਾਂ ਇਹ ਇੱਥੋਂ ਤੱਕ ਸਿੱਟਾ ਜੇ ਨਿਕਲਿਆ ਤੁਹਾਡੇ ਸਾਹਮਣੇ ਹੈ ਜੀ, ਹਨਾ। ਮੈਂ ਤਾਂ ਸਭ ਨੂੰ ਗੁਜ਼ਾਰਿਸ਼ ਕਰਦਾ, ਜਿੰਨਾ ਆਪਣਾ ਪੰਜਾਬ ਦੇ ਆ, ਆਪਾਂ ਸਰਕਾਰਾਂ ਤੇ ਦੋਸ਼ ਲਾਈ ਜਾ ਰਹੇ ਆ, ਉਸ ਆਪਣੇ ਵੀ ਫਰਜ਼ ਬਣਦੇ ਆ, ਨਹੀਂ? ਆਪਾਂ ਆਪਦੇ ਫਰਜ਼ ਪਛਾਣੀਏ। ਆਪਾਂ ਜੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਤਾਂ ਹੋਣ ਨੂੰ ਬਹੁਤ ਕੁਝ ਹੋ ਸਕਦਾ,
ਬਹੁਤ ਕੁਝ ਹੋ ਸਕਦਾ। ਹਾਂ, ਗੱਲ ਚੱਲੀ ਹੈ ਵੀਰੇ, ਹੋਣ ਨੂੰ ਬਹੁਤ ਕੁਝ ਹੋ ਸਕਦਾ। ਹੋਣ ਨੂੰ ਕੀ ਹੋ ਸਕਦਾ? ਕਿਉਂਕਿ ਇੱਕ ਘਰ ਬਣਿਆ। ਕਈ ਸਾਡੇ ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਆ ਕੰਮ ਕਰਨਾ, ਪਰ ਉਹਨਾਂ ਨੂੰ ਪਤਾ ਲੱਗਦਾ ਨਹੀਂ ਕੀ ਕੰਮ ਕਰਾਂ। ਕਈ ਕਹਿੰਦੇ ਆ ਕਿ ਮੈਨੂੰ ਕੋਈ ਛੋਟੇ ਮੋਟੇ ਰੋਜ਼ਗਾਰ ਤੋਰ ਦੇਵੋ, ਮੈਂ ਕੰਮ ਆਪੇ ਕਰ ਲੂੰਗਾ। ਕਈਆਂ ਦੇ ਘਰਾਂ ਦੀ ਹਾਲਤ ਪਤਲੀ ਆ। ਤੁਹਾਡਾ ਨਾਮ ਕੀ ਹੈ ਤੇ ਇਸ ਸਵਾਲ ਤੇ ਕੀ ਜਵਾਬ ਆ?
ਮੇਰਾ ਨਾਮ ਵੀਰੇ ਜਗਸੀਰ ਸਿੰਘ ਆ, ਠੀਕ ਹੈ। ਬਾਕੀ ਤੁਹਾਨੂੰ ਹੁਣ ਦੱਸ ਹੀ ਦਿੱਤਾ ਹਰਦੇਵ ਵੀਰੇ ਉਹਨਾਂ ਨੇ ਨਾ ਵੀ ਚਲੋ ਰਲ ਮਿਲ ਕੇ ਸਾਰਾ ਕੁਝ ਹੁੰਦਾ ਨਾ, ਠੀਕ ਹੈ। ਤੇ ਬਾਕੀ ਅੱਗੇ ਵੀ ਇਹ ਕਹਿ ਰਹੇ ਨੇ ਵੀ ਆਪਾਂ ਜਿੱਦਾਂ ਹੁਣ ਇਹ ਰਲ ਮਿਲ ਕੇ ਕਰ ਲਿਆ ਨਾ ਕੰਮ ਆਪਣਾ ਇੰਟਰਪਾਤ ਦਾ, ਤਾਂ ਹੋਰ ਵੀ ਆਪਾਂ ਆਪਣੇ ਗਲੀ ਮਹੱਲੇ ਨੂੰ ਵਧੀਆ ਇਦਾਂ ਹੀ ਸਵਾਰ ਕੇ ਚੱਲਣਾ ਆ, ਇੱਕ ਦੂਜੇ ਦੇ ਸਾਥ ਨਾਲ ਹੀ ਆ, ਠੀਕ ਹੈ।
ਹੂੰ
ਤੇ ਬਾਕੀ ਹੋਰ ਵੀ ਇਹ ਇਦਾਂ ਹੀ ਕੰਮ ਕਰਾਂਗੇ ਅੱਗੇ ਅਸੀਂ, ਠੀਕ ਹੈ।
ਠੀਕ ਹੈ। ਹੋਰ ਵੀ ਬਹੁਤ ਵੀਰ ਹੁਣੀ ਖੜੇ ਆ, ਜੇ ਕਿਸੇ ਨੇ ਗੱਲ ਕਰਨੀ ਜ਼ਰੂਰ ਦੱਸ ਦਿਓ ਮੈਨੂੰ। ਹਰਦੀਪ ਵੀਰੇ ਕੋਲ ਜਾ ਆਉਂਦੇ ਦੁਬਾਰੇ। ਕਈ ਵਾਰ ਨਾ ਕ੍ਰਿਟਿਸਾਈਜ਼ ਵੀ ਹੋ ਜਾਂਦਾ ਬੰਦਾ ਬਈ ਯਾਰ ਆਹ ਕੀ ਕਰੀ ਜਾਂਦੇ ਹੋ, ਜਾਂ ਤੁਸੀਂ ਹੋਰ ਵੀ ਧੱਕਾ ਕਰਦੇ ਪਏ ਹੋ।
ਹਾਂਜੀ,
ਸਰ ਮਤਲਬ ਚਲੋ ਸਰਪੰਚ ਦੀ ਤਾਂ ਗੱਲ ਵੱਖਰੀ ਹੋ ਜਾਂਦੀ ਹੈ, ਉਹਨਾਂ ਦੀ ਆਪਣੀ ਜ਼ਿੰਮੇਵਾਰੀਆਂ ਹੁੰਦੀਆਂ ਆ, ਪਰ ਕ੍ਰਿਟਿਸਿਜ਼ਮ ਦੇ ਵਿੱਚੋਂ ਜਦੋਂ ਲੰਘਦਾ ਬੰਦਾ, ਕਈ ਵਾਰ ਦਿਲ 'ਚ ਇਹ ਨਹੀਂ ਹੁੰਦਾ ਵੀ ਯਾਰ ਮੈਂ ਘਰ ਵੀ ਚਲਾਉਣਾ ਆ, ਜੌਬ ਵੀ ਕਰਨੀ ਆ, ਹਨਾ?
ਹਾਂਜੀ,
ਫਿਰ ਇੱਕ ਟਾਈਮ ਕੱਢਣਾ ਬੜਾ ਔਖਾ ਹੋ ਜਾਂਦਾ ਵਾ। ਕੀ ਲੋਕਾਂ ਨੂੰ ਸੁਨੇਹਾ ਦਵੋਗੇ?
ਲੋਕਾਂ ਨੂੰ ਸੁਨੇਹਾ ਇਹੀ ਹੈ ਜੀ, ਦੇਖੋ ਸਾਰਿਆਂ ਕੋਲ ਹੀ ਟਾਈਮ ਹੁੰਦਾ, ਫੋਨ ਤੇ ਤਕਰੀਬਨ ਲਾ ਕੇ ਚੱਲੋ ਹਰੇਕ ਬੰਦਾ ਬਿਜੀ ਹੁੰਦਾ। ਉਸ ਫੋਨ ਵਾਲੇ ਟਾਈਮ ਦੇ ਵਿੱਚੋਂ ਅੱਧਾ ਘੰਟਾ ਵੀ ਆਪਦੇ ਆਸ-ਪਾਸ ਨਿਗਾਹ ਮਾਰ ਲਓ, ਤੇ ਜੇ ਆਪਾਂ ਉਹ ਉਸ ਅੱਧੇ ਘੰਟੇ ਨੂੰ ਆਪਦੇ ਲੋਕਾਂ ਲਈ, ਆਪਦੇ ਭਰਾਵਾਂ ਲਈ, ਆਪਦੇ ਭੈਣਾਂ ਲਈ ਸੋਚ ਕੇ ਕੱਢ ਲਾਂਗੇ ਨਾ ਵੀ ਇਹਨਾਂ ਦਾ ਚੰਗਾ ਕਰੀਏ, ਬੱਚਿਆਂ ਨੂੰ ਵੀ ਨਸ਼ਿਆਂ ਤੋਂ ਹਟਾ ਸਕਦੇ ਹਾਂ ਤੇ ਉਹਨਾਂ ਨੂੰ ਖੇਡਾਂ ਵੱਲ ਲਿਜਾ ਸਕਦੇ ਹਾਂ। ਮੇਰੀ ਆਪਦੀ ਪਰਸਨਲੀ ਸੋਚ ਹੈ ਇਹ ਵੀ ਮੁਹੱਲੇ ਦੀਆਂ ਜਿੰਨੀਆਂ ਵੀ ਸਾਡੀਆਂ ਫੀਮੇਲ ਨੇ, ਮਾਤਾਵਾਂ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਕੋਈ ਨਾ ਕੋਈ ਰਲ ਮਿਲ ਕੇ ਅਸੀਂ ਰੁਜ਼ਗਾਰ ਤੋਰ ਕੇ ਦਈਏ, ਜਾਂ ਉਹ ਘਰਾਂ ਦੇ ਵਿੱਚ ਬੈਠ ਕੇ ਨਾ ਪੰਜ ਸੱਤ ਸੌ ਰੁਪਈਆ ਡੇਲੀ ਦੀ ਅਰਨਿੰਗ ਕਰ ਸਕਣ, ਕਿਉਂਕਿ ਤੁਹਾਨੂੰ ਪਤਾ ਗੁਜ਼ਾਰੇ ਔਖੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਸਾਡੀ ਸਾਰੇ ਗਰੁੱਪ ਦੀ ਇਹੀ ਸੋਚ ਹੈ ਵੀ ਉਹਨਾਂ ਨੂੰ ਐਸਾ ਕੋਈ ਸੋਰਸ ਰੈਡੀ ਕਰ ਦਈਏ ਵੀ ਉਹ ਪੰਜ ਸੱਤ ਸੌ ਰੁਪਈਆ ਘਰੇ ਬੈਠ ਕੇ ਕਰਨ। ਬਾਕੀ ਕ੍ਰਿਟੀਸਾਈਜ਼ ਤਾਂ ਕਰਦੇ ਹੀ ਨੇ ਲੋਕ।
ਅੱਛਾ, ਤੁਸੀਂ ਨਾ ਇੱਕ ਬੜੀ ਬੜੀ ਖੂਬਸੂਰਤ ਗੱਲ ਕੀਤੀ ਸੀ ਕਿ ਇੱਕ ਮੁੰਡਾ ਕਹਿੰਦਾ ਮੈਨੂੰ ਰੁਜ਼ਗਾਰ ਤੋਰ ਦਿਓ, ਤੁਸੀਂ ਇਹਨੂੰ I think ਕੋਈ ਪ੍ਰੈਸ ਵਾਲਾ ਕੰਮ ਤੋਰ ਕੇ ਦੇਣ।
ਹਾਂਜੀ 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 ਬਿਲਕੁਲ। ਮੇਰੇ ਪਿੰਡ ਦੇ ਵਿੱਚ ਹੀ ਮੁੰਡਾ ਤਿੰਨ ਚਾਰ ਸਾਲ ਤੋਂ ਉਹਦੀ ਲੱਤ ਟੁੱਟੀ ਹੋਈ ਆ, ਪਿਆ ਵਾ, ਤੇ ਅਸੀਂ ਉਹਦੇ ਕੋਲ ਗਏ ਵੀ ਵੀਰੇ ਤੈਨੂੰ ਹੈਲਪ ਕੀ ਚਾਹੀਦੀ ਆ? ਉਹ ਕਹਿੰਦਾ ਵੀਰੇ ਜੀ ਮੈਨੂੰ ਹੈਲਪ ਕੋਈ ਪੈਸਿਆਂ ਨਾਲ ਨਹੀਂ ਚਾਹੀਦੀ, ਵਧੀਆ ਸੋਚ ਦਾ ਮਾਲਕ ਆ, ਨਹੀਂ ਲੋਕਾਂ ਦੇ ਆਉਣ ਦਿਓ ਪੈਸੇ ਆਉਣ ਦਿਓ। ਉਸਨੇ ਸਾਨੂੰ ਇਹ ਕਿਹਾ ਵੀ ਮੈਂ ਕਾਫੀ ਟਾਈਮ ਤੋਂ ਬੈੱਡ ਤੇ ਪਿਆ ਵਾਂ, ਤੁਰਨ ਜੋਗਾ ਹੋ ਗਿਆ, ਮੈਨੂੰ ਕੋਈ ਕੰਮ ਤੋਰ ਦਿਓ।
ਤੇ ਅਸੀਂ ਉਹਨੂੰ ਕੰਮ ਤੋਰ ਕੇ ਦਿਆਂਗੇ। ਸਾਡਾ ਉਹਦੇ ਨਾਲ ਵੀ ਵਾਅਦਾ ਵਾ, ਸਾਡਾ ਜਿਹੜਾ ਉਹਦੇ ਨਾਲ ਵਾਅਦਾ ਕੀਤਾ, ਆਪਣੇ ਭਰਾਵਾਂ ਦੇ ਵਿੱਚ ਵੀ ਵਾਅਦਾ ਵਾ ਵੀ ਅਸੀਂ ਉਹਨੂੰ ਕੰਮ ਤੋਰ ਕੇ ਦਿਆਂਗੇ। ਇਦਾਂ ਹੀ ਜੇ ਸਾਰਿਆਂ ਦੀ ਸੋਚ, ਮੈਸੇਜ ਤਾਂ ਇਹੀ ਹੈ। ਚਲੋ ਮੈਸੇਜ ਦੇਣ ਜੋਗੇ ਤਾਂ ਹੈ ਨਹੀਂ, ਕਹਿ ਹੀ ਸਕਦੇ ਆ ਵੀ ਕੋਈ ਵੀ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਬੰਦਾ ਬਿਮਾਰੀ ਨਾਲ ਲੜ ਰਿਹਾ ਹੈ, ਕੋਈ ਗਰੀਬੀ ਨਾਲ ਲੜ ਰਿਹਾ ਹੈ, ਸਾਰੇ ਰਲ ਮਿਲ ਕੇ ਉਹਦਾ ਸਾਥ ਦਿਓ ਤੇ ਬੰਦਾ ਉੱਠ ਜਾਂਦਾ ਉੱਪਰ, ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਕੁਛ ਮਰਜ਼ੀ ਕਰ ਲਓ, ਹਨਾ।
ਸੋ ਇਹ ਤਸਵੀਰਾਂ ਮੋਹੀ ਪਿੰਡ ਦੀਆਂ ਨੇ, ਜਿੱਥੋਂ ਕਿ ਇਹ ਸੰਦੇਸ਼ ਦਿੰਦੀਆਂ ਪਈਆਂ ਨੇ ਕਿ ਪੰਜਾਬ ਪੰਜਾਬ ਹੀ ਆ ਤੇ ਪੰਜਾਬ ਦੀ ਜਿਹੜੀ ਜਵਾਨੀ ਉਹ ਤੁਹਾਡੇ ਸਾਹਮਣੇ ਆ। ਤੇ ਇਹ ਆਪ ਫਿਟਨੈਸ ਕੋਚ ਆ ਤੇ ਜ਼ਰੂਰ ਅਸੀਂ ਇਹ ਵੀ ਨਾਲ ਇਹਨਾਂ ਨੂੰ ਕਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਟਨੈਸ ਨੂੰ ਲੈ ਕੇ ਲੋਕਾਂ ਨੂੰ ਆਪਾਂ ਜਾਗਰੂਕ ਕਰੀਏ ਤੇ ਨਾਲ ਦੀ ਨਾਲ ਇਹ ਵੀਡੀਓ ਜ਼ਰੂਰ ਉਹਨਾਂ ਪਿੰਡਾਂ ਦੇ ਵਿੱਚ ਪਹੁੰਚਾਉਣ ਦੀ ਜਾਂ ਉਹਨਾਂ ਲੋਕਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਨ ਜਿੱਥੇ ਲੋਕਾਂ ਨੂੰ ਲੋੜ ਹੈ। ਜੇਕਰ ਇੱਕ ਜਣਾ ਕਦਮ ਅੱਗੇ ਪੁੱਟੂਗਾ ਤਾਂ ਪਿੱਛੇ ਕਾਫਲਾ ਆਪਣੇ ਆਪ ਬਣ ਜਾਂਦਾ ਹੈ। ਬਹੁਤ ਬਹੁਤ ਧੰਨਵਾਦ।